ਤੇ ਜਦੋਂ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ ਤਾਂ ਫਿਰ ਕੀ ਕੁਝ ਫੇਸ ਕਰਨਾ ਪੈਂਦਾ? ਲੋਕਾਂ ਵੱਲੋਂ ਨੈਗੇਟਿਵ ਗੱਲਾਂ ਵੀ ਕੋਈ ਸਾਹਮਣੇ ਆਉਂਦੀਆਂ?
ਕੰਮ ਤਾਂ ਕੋਈ ਵੀ ਹੈ ਵੀਰੇ ਯਾਰ, ਉਸ ਨਾਲ ਆਪਾਂ ਪਿਆਰ ਕਰਾਂਗੇ, ਹਨਾ, ਸਾਡਾ ਕਿਉਂਕਿ ਸ਼ੌਂਕ ਹੁੰਦਾ ਵੀਰੇ ਇਹ ਚੀਜ਼ ਦਾ। ਕਿਤੇ ਹੁਣ ਜੇ ਆਪਾਂ ਲੋਕਾਂ ਦਾ ਨੈਗੇਟਿਵ ਪੱਖ ਦੇਖਦੇ ਹਾਂ ਤਾਂ ਅਗਲਾ ਕਹਿੰਦਾ ਵੀ ਇਹ ਜਾਂ ਤੁਸੀਂ ਵੀ ਇੰਨੇ ਵਧੀਆ ਸੋਹਣੇ ਘਰਾਂ ਦੇ, ਆਪ ਐਡੇ ਵਧੀਆ ਘਰਾਂ ਦੇ ਮੁੰਡੇ ਆ, ਜਾਂ ਤੁਸੀਂ ਇਹ ਕੰਮ ਕਾਹਤੋਂ ਕਰਦੇ ਆ? ਸਭ ਤੋਂ ਪਹਿਲਾਂ ਤਾਂ ਵੀਰੇ ਸ਼ੌਂਕ 'ਤੇ ਗੱਲ ਆ ਜਾਂਦੀ ਵੀ ਸ਼ੌਂਕ ਆ, ਇਹ ਮਨ ਹੀ ਇੱਧਰ ਜਾ ਕੇ ਲੱਗਦਾ, ਹਨਾ। ਪਰ ਜਿਹੜੀ ਨੈਗੇਟਿਵ ਵੀਰੇ ਗੱਲ ਹੁੰਦੀ ਹੈ, ਯਾਰ ਵੀਰੇ ਤੁਸੀਂ ਇਹ ਨਚਾਰ ਵਾਲਾ ਕੰਮ ਕਰਦੇ ਹੋ, ਪਰ ਨਹੀਂ ਵੀਰੇ, ਜਿੱਥੇ ਸਾਨੂੰ ਲੋਕ ਪਿਆਰ ਕਰਦੇ ਆ, ਹਨਾ, ਇਹ ਵੀ ਨਹੀਂ ਗੱਲ, ਪਿਆਰ ਵੀ ਬਹੁਤ ਕਰਦੇ ਆ, ਤੇ ਜਿਹੜੀ ਵੀਰੇ ਕਹੀ ਜਾਂਦੇ ਆ ਉਹਨੂੰ ਕਦੇ ਆਪਾਂ ਦਿਲ 'ਤੇ ਨਹੀਂ ਲਾਇਆ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹਨਾ? ਅਸਲ ਦੇ ਵਿੱਚ ਹਕੀਕਤ ਕੀ ਹੁੰਦੀ ਹੈ?
ਜਿਹੜਾ ਹੁਣ ਸਾਡਾ ਮਲਵਈ ਗਿੱਧੇ ਦਾ ਕੰਮ ਆ ਵੀਰ ਜੀ, ਜਿਹੜੀ ਪਾਰਟੀ ਨੇ ਸਾਨੂੰ ਬੁੱਕ ਕੀਤਾ, ਉਹ ਤੁਸੀਂ ਮੰਨ ਲਓ ਵੀ ਬਰਾਤ ਨੇ ਘਰੋਂ 10 ਜਾਂ ਤਕਰੀਬਨ ਕਈ ਵਾਰੀ ਵੀਰੇ 11-12 ਵਜੇ ਵੱਜ ਜਾਂਦੇ ਆ, ਪਰ ਸਾਨੂੰ ਵੀਰੇ ਉਹੀ ਟਾਈਮ ਹੁੰਦਾ ਸਾਡਾ ਵੀ ਜੇ ਅਸੀਂ 4 ਵਜੇ ਤੁਰਨਾ ਹੋਵੇ, ਅਗਲੇ ਨੇ ਸਾਨੂੰ ਇੱਕ ਟਾਈਮ ਦੇਣਾ ਵੀਰੇ ਤੁਸੀਂ ਸਾਡੇ ਕੋਲ 7 ਵਜੇ ਘਰੇ ਪਹੁੰਚਣੇ ਚਾਹੀਦੇ ਹੋ। ਸਾਨੂੰ ਉਸ ਟਾਈਮ ਪਹੁੰਚਣੇ ਪੈਂਦਾ। ਜੇ ਵੀਰੇ ਨਾ ਪਹੁੰਚ ਗਏ ਤਾਂ ਇਹ ਸਾਨੂੰ ਉਹ ਮੰਨ ਕੇ ਚੱਲੋ ਸਾਰੇ ਦਿਨ ਦੇ ਵਿੱਚ ਸਾਨੂੰ ਕਦੋਂ ਵੀ ਕਹਿ ਸਕਦੇ ਵੀਰੇ ਤੁਸੀਂ ਸਾਨੂੰ ਲੇਟ ਕਰਵਾਤਾ ਜਾਂ ਸਾਡੇ ਬਰਾਤ ਆ ਤੁਹਾਡਾ ਕਰਕੇ ਲੇਟ ਹੋ ਗਈ। ਉਹਨਾਂ ਨੇ ਵੀਰੇ ਭਲਾ 9 ਵਜੇ ਤੁਰਨਾ, ਭਲਾ 10 ਵਜੇ ਤੁਰਨਾ, ਸੁਬਾਹ 4 ਜਾਂ 3 ਵਜੇ ਵੀ ਕਈ ਵਾਰ ਉੱਠਣਾ ਪੈਂਦਾ, ਫਿਰ ਧੁੰਦ ਦੇ ਵਿੱਚ ਜਾਣਾ ਪੈਂਦਾ, ਉਹ ਵੀ ਵੀਰੇ ਇੱਕ ਰਿਸਕ ਹੁੰਦਾ ਯਾਰ, ਹਨਾ। ਤੇ ਜਾਨ ਤਲੀ 'ਤੇ ਧਰ ਕੇ ਜਾਣ ਵਾਲੀ ਗੱਲ ਹੀ ਹੁੰਦੀ ਹੈ ਵੀਰੇ, ਫਿਰ ਟਾਈਮ 'ਤੇ ਪਹੁੰਚਣਾ ਪੈਂਦਾ। ਉੱਥੇ ਜਾ ਕੇ ਭਲਾ ਅਸੀਂ 2 ਘੰਟੇ ਬੈਠੇ ਹੀ ਰਹੀਏ, ਦੁੱਖ ਤਕਲੀਫ ਰਾਹ ਦੀ ਹੁੰਦੀ ਹੈ ਵੀਰੇ। ਸਾਨੂੰ ਐਂ ਹੁੰਦਾ ਵੀ ਕੋਈ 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 ਐਕਸੀਡੈਂਟ ਨਾ ਹੋ ਜੇ, ਕਿਉਂਕਿ ਸ਼ਾਮ ਨੂੰ ਵੀ ਬਹੁਤ ਲੇਟ ਹੋ ਜਾਂਦੇ ਆ, ਕਿਉਂਕਿ 6-7 ਵਜੇ ਤਾਂ ਵੀਰੇ ਬਰਾਤ ਪੈਲਸਾਂ ਦੇ ਵਿੱਚੋਂ ਤੁਰਦੇ ਆ। ਫਿਰ ਵੀਰੇ ਅਸੀਂ ਤਾਂ ਘਰੇ ਵੀ ਪਹੁੰਚਣਾ ਹੁੰਦਾ, ਫਿਰ ਘਰੇ ਜਾ ਕੇ ਡੋਲੀ ਲਾਹੁਣੀ, ਫਿਰ ਉੱਥੇ ਕਈ ਵਾਰ ਵੀਰੇ ਖਾਧੀ ਪੀਤੀ ਵਾਲੇ ਹੁੰਦੇ ਆ, ਉਹ ਵੀਰੇ ਤੁਸੀਂ 10-15 ਮਿੰਟ ਅੱਧਾ ਘੰਟਾ ਲਾ ਕੇ ਹੀ ਜਾਓ, ਹਨਾ। ਕਈ ਵਾਰੀ ਤਾਂ ਵੀਰੇ ਉਹਨਾਂ ਤੋਂ ਵੀ ਜਾਨ ਛੁਡਾ ਕੇ ਨਿਕਲਣਾ ਪੈਂਦਾ, ਵੀਰੇ ਅਸੀਂ ਟਾਈਮ ਨਾਲ ਪਹੁੰਚਣਾ, ਸੁਬਾਹ ਨੂੰ ਫੇਰ ਪ੍ਰੋਗਰਾਮ 'ਤੇ ਜਾਣਾ। ਵੀਰੇ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ।
ਪੈਸਿਆਂ ਦੀ ਗੱਲ ਕਰੀਏ ਤਾਂ ਲੋਕ ਕਹਿੰਦੇ ਆ ਕਿ ਚੰਗੇ ਪੈਸੇ, ਮੋਟੇ ਪੈਸੇ ਤੁਸੀਂ ਕਮਾਉਣੇ ਹੋ।
ਹੂੰ ਹੂੰ
ਕੀ ਵਾਕਈ ਮੋਟੇ ਪੈਸੇ ਬਣਦੇ ਆ?
ਨਹੀਂ ਵੀਰੇ, ਤਾਂ ਵਹਿਮ ਹੀ ਹੁੰਦਾ, ਹਨਾ, ਕਿਉਂਕਿ ਦੂਸਰੇ ਦੀ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਲੱਗਦਾ, ਕਿਉਂਕਿ ਖਰਚੇ ਵੀ ਪੈਂਦੇ ਵੀਰੇ, ਗੱਡੀ ਦੇ ਖਰਚੇ ਹੋ ਗਏ, ਮੁੰਡਿਆਂ ਦੇ ਖਰਚੇ ਹੋ ਗਏ, ਹਨਾ। ਕੀ ਬੁਕਿੰਗ ਦੇ ਹਿਸਾਬ ਨਾਲ ਹੁੰਦਾ ਵੀਰੇ ਵੀ ਆਪਣੀ ਬੁਕਿੰਗ ਕੀ ਆ ਜਾਂ ਹੋਰ ਪਾਰਟੀਆਂ ਆਪਦੀ ਬੁਕਿੰਗ ਕੀ ਲੈਂਦੀਆਂ। ਹਰੇਕ ਵੀਰੇ ਬੁਕਿੰਗ ਦਾ ਅੱਡੋ ਅੱਡ ਚਾਰਜ ਹੁੰਦਾ, ਹਨਾ। ਜਿਵੇਂ ਹੁਣ ਕੋਈ 20,000 ਵੀ ਲਈ ਜਾਂਦਾ, ਕੋਈ ਵੀਰੇ 15,000 ਵੀ ਲਈ, ਕੋਈ 10 ਵੀ ਲਈ ਜਾਂਦਾ, ਉਹ ਅਗਲੇ ਦੀ ਆਪਦੀ ਸੈਟਿੰਗ ਹੈ। ਪਰ ਬਾਕੀ ਵੀਰੇ ਸਾਰੇ ਖਰਚੇ ਕੱਢ ਕੇ ਬਸ ਉਹੀ 5-4 ਹਜ਼ਾਰ ਹੀ ਬਚਦਾ, ਕੋਈ ਐਡੀ ਵੱਡੀ ਵੀ ਨਹੀਂ ਵੀ ਯਾਰ ਵੀ 20,000 ਹੀ, 20 ਦਾ 20 ਬਚ ਗਿਆ, ਕਿਉਂਕਿ ਖਰਚੇ ਵੀਰੇ ਬਹੁਤ ਹੁੰਦੇ ਆ ਯਾਰ। ਸਾਡਾ City Headlines ਦਾ ਬਹੁਤ ਬਹੁਤ ਧੰਨਵਾਦ ਆ, ਤੇ ਤੁਸੀਂ ਅੱਜ ਮਲਵਈ ਗਿੱਧਾ ਵੀ ਸਾਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਨਾ, ਉਹਦੇ ਬਾਰੇ ਗੱਲਾਂ ਬਾਤਾਂ ਕਰਨ ਆਏ ਹੋ, ਸੋ ਤੁਹਾਨੂੰ welcome ਜੀ ਆਇਆਂ ਨੂੰ ਵੀਰੇ।
ਬਾਈ ਜੇ ਮੈਂ ਗੱਲ ਕਰਾਂ ਹਨਾ, ਜਿਵੇਂ ਪਹਿਲਾਂ ਮੈਂ ਸਵਾਲ ਕੀਤਾ ਸੀਗਾ ਵੀ ਸੱਭਿਆਚਾਰਕ ਜਿਹੜੇ ਗਰੁੱਪ ਹੁੰਦੇ ਆ, ਨਜ਼ਰੀਆ ਲੋਕਾਂ ਦਾ ਵੱਖ ਵੱਖਰਾ ਹੁੰਦਾ, ਕੋਈ ਕਿਸ ਨਜ਼ਰੀਏ ਨਾਲ ਦੇਖਦਾ, ਕੋਈ ਕਿਸ ਨਜ਼ਰੀਏ ਨਾਲ ਦੇਖਦਾ।
ਬਿਲਕੁਲ ਵੀਰੇ, ਬਿਲਕੁਲ ਹਾਂਜੀ,
ਤੇ ਤੁਸੀਂ ਵੀ ਮੰਨ ਲਓ ਸ਼ੋਅ ਲਾਉਣੇ ਆ ਹਨਾ, ਤੁਸੀਂ ਵੀ ਕੰਮ ਕਰਦੇ ਹੋ, ਤੇ ਜਦੋਂ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ ਤਾਂ ਫਿਰ ਕੀ ਕੁਝ ਫੇਸ ਕਰਨਾ ਪੈਂਦਾ?
ਹਾਂਜੀ ਬਾਈ।
ਲੋਕਾਂ ਵੱਲੋਂ ਨੈਗੇਟਿਵ ਗੱਲਾਂ ਵੀ ਕੋਈ ਸਾਹਮਣੇ ਆਉਂਦੀਆਂ?
ਬਿਲਕੁਲ ਵੀਰੇ, ਪਹਿਲਾਂ ਤਾਂ ਇਹ ਹੁੰਦਾ ਵੀ ਜਿਹੜਾ ਕੰਮ ਹੁੰਦਾ ਨਾ ਆਪਣਾ, ਹਨਾ, ਕੰਮ ਤਾਂ ਕੋਈ ਵੀ ਹੈ ਵੀਰੇ ਯਾਰ, ਉਸ ਨਾਲ ਆਪਾਂ ਪਿਆਰ ਕਰਾਂਗੇ, ਹਨਾ, ਸਾਡਾ ਕਿਉਂਕਿ ਸ਼ੌਂਕ ਹੁੰਦਾ ਵੀਰੇ ਇਹ ਚੀਜ਼ ਦਾ। ਕਿਤੇ ਹੁਣ ਜੇ ਆਪਾਂ ਲੋਕਾਂ ਦਾ ਨੈਗੇਟਿਵ ਪੱਖ ਦੇਖਦੇ ਹਾਂ ਤਾਂ ਅਗਲਾ ਕਹਿੰਦਾ ਵੀ ਇਹ ਜਾਂ ਤੁਸੀਂ ਵੀ ਇੰਨੇ ਵਧੀਆ ਸੋਹਣੇ ਘਰਾਂ ਦੇ, ਆਪ ਐਡੇ ਵਧੀਆ ਘਰਾਂ ਦੇ ਮੁੰਡੇ ਆ, ਜਾਂ ਤੁਸੀਂ ਇਹ ਕੰਮ ਕਾਹਤੋਂ ਕਰਦੇ ਆ? ਸਭ ਤੋਂ ਪਹਿਲਾਂ ਤਾਂ ਵੀਰੇ ਸ਼ੌਂਕ 'ਤੇ ਗੱਲ ਆ ਜਾਂਦੀ ਵੀ ਸ਼ੌਂਕ ਆ, ਇਹ ਮਾਣ ਹੀ ਇੱਧਰ ਜਾ ਕੇ ਲੱਗਦਾ ਹੈ ਨਾ। ਪਰ ਜਿਹੜੀ ਨੈਗੇਟਿਵ ਵੀਰੇ ਗੱਲ ਹੁੰਦੀ ਹੈ, ਯਾਰ ਵੀਰੇ ਤੁਸੀਂ ਇਹ ਨਚਾਰ ਵਾਲਾ ਕੰਮ ਕਰਦੇ ਹੋ, ਪਰ ਨਹੀਂ ਵੀਰੇ, ਜਿੱਥੇ ਸਾਨੂੰ ਲੋਕ ਪਿਆਰ ਕਰਦੇ ਆ ਹੈ ਨਾ, ਇਹ ਵੀ ਨਹੀਂ ਗੱਲ, ਪਿਆਰ ਵੀ ਬਹੁਤ ਕਰਦੇ ਆ ਹੈ ਨਾ। ਅਤੇ ਜਿਹੜੀ ਵੀਰੇ ਕਹੀ ਜਾਂਦੇ ਆ ਉਹਨੂੰ ਕਦੇ ਆਪਾਂ ਦਿਲ 'ਤੇ ਨਹੀਂ ਲਾਇਆ।
ਤੇ ਬਾਈ ਜੇ ਮੈਂ ਗੱਲ ਕਰਾਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ, ਕਿਉਂਕਿ ਕਈ ਲੋਕਾਂ ਨੂੰ ਤਾਂ ਇਹ ਚੀਜ਼ ਲੱਗਦੀ ਆ ਵੀ ਯਾਰ ਇਹਨਾਂ ਕੋਲ ਤਾਂ ਬੜੇ ਪੈਸੇ ਹੁੰਦੇ ਆ, ਇਹਨਾਂ ਤਾਂ ਜਦੋਂ ਸਟੇਜ 'ਤੇ ਨੱਚਦੇ ਆ ਇਹ ਤਾਂ ਲੋਕ ਉਦੋਂ ਪੈਸੇ ਬਹੁਤ ਜ਼ਿਆਦਾ ਸੁੱਟਦੇ ਆ, ਮਤਲਬ ਚੰਗੀ ਕਮਾਈ ਹੁੰਦੀ ਹੈ ਇਹਨਾਂ ਨੂੰ ਹੈ ਨਾ।
ਹੂੰ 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 ਹੂੰ
ਅਤੇ ਅਸਲ ਦੇ ਵਿੱਚ ਹਕੀਕਤ ਕੀ ਹੁੰਦੀ ਹੈ?
ਹਕੀਕਤ ਵੀਰੇ ਇਹ ਆ ਵੀ ਜਿਹੜਾ ਹੁਣ ਸਾਡਾ ਮਲਵਈ ਗਿੱਧੇ ਦਾ ਕੰਮ ਆ ਵੀਰ ਜੀ, ਪਹਿਲਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਸੁਬਾਹ ਜੇ ਕਈ ਵਾਰ ਤਾਂ ਹੁੰਦਾ ਪਰਿਵਾਰ ਜਾਂ ਜਿਹੜੇ ਹੁਣ ਬਈ ਜਿੱਥੇ ਜਿਹੜੀ ਪਾਰਟੀ ਨੇ ਸਾਨੂੰ ਬੁੱਕ ਕੀਤਾ, ਉਹ ਤੁਸੀਂ ਮੰਨ ਲਓ ਵੀ ਬਰਾਤ ਨੇ ਘਰੋਂ 10 ਜਾਂ ਤਕਰੀਬਨ ਕਈ ਵਾਰ ਵੀਰੇ 11-12 ਵਜੇ ਵੱਜ ਜਾਂਦੇ ਆ ਹੈ ਨਾ। ਪਰ ਸਾਨੂੰ ਵੀਰੇ ਉਹੀ ਟਾਈਮ ਹੁੰਦਾ ਸਾਡਾ ਵੀ ਜੇ ਅਸੀਂ 4 ਵਜੇ ਤੁਰਨਾ ਹੋਵੇ, ਅਗਲੇ ਨੇ ਸਾਨੂੰ ਇੱਕ ਟਾਈਮ ਦੇਣਾ ਵੀਰੇ ਤੁਸੀਂ ਸਾਡੇ ਕੋਲ 7 ਵਜੇ ਘਰੇ ਪਹੁੰਚਣੇ ਚਾਹੀਦੇ ਹੋ। ਸਾਨੂੰ ਉਸ ਟਾਈਮ ਪਹੁੰਚਣੇ ਪੈਂਦਾ। ਜੇ ਵੀਰੇ ਨਾ ਪਹੁੰਚ ਗਏ ਤਾਂ ਇਹ ਸਾਨੂੰ ਉਹ ਮੰਨ ਕੇ ਚੱਲੋ ਸਾਰੇ ਦਿਨ ਦੇ ਵਿੱਚ ਸਾਨੂੰ ਕਦੋਂ ਵੀ ਕਹਿ ਸਕਦੇ ਵੀਰੇ ਤੁਸੀਂ ਸਾਨੂੰ ਲੇਟ ਕਰਵਾਤਾ ਜਾਂ ਸਾਡੇ ਬਰਾਤ ਆ ਤੁਹਾਡਾ ਕਰਕੇ ਲੇਟ ਹੋ ਗਈ। ਉਹਨਾਂ ਨੇ ਵੀਰੇ ਭਲਾ 9 ਵਜੇ ਤੁਰਨਾ, ਭਲਾ 10 ਵਜੇ ਤੁਰਨਾ, ਸਾਨੂੰ ਗਗਨ ਵੀਰੇ ਸੁਬਾਹ 4 ਜਾਂ 3 ਵਜੇ ਵੀ ਕਈ ਵਾਰ ਉੱਠਣਾ ਪੈਂਦਾ, ਫਿਰ ਧੁੰਦ ਦੇ ਵਿੱਚ ਜਾਣਾ ਪੈਂਦਾ, ਉਹ ਵੀ ਵੀਰੇ ਇੱਕ ਰਿਸਕ ਹੁੰਦਾ ਯਾਰ ਹੈ ਨਾ। ਅਤੇ ਜਾਨ ਤਲੀ 'ਤੇ ਧਰ ਕੇ ਜਾਣ ਵਾਲੀ ਗੱਲ ਹੀ ਹੁੰਦੀ ਵੀਰੇ, ਫਿਰ ਟਾਈਮ 'ਤੇ ਪਹੁੰਚਣਾ ਪੈਂਦਾ। ਉੱਥੇ ਜਾ ਕੇ ਭਲਾ ਅਸੀਂ 2 ਘੰਟੇ ਬੈਠੇ ਹੀ ਰਹੀਏ, ਪਰ ਜਾਣੀ ਕਿ ਜਿਹੜਾ ਦੁੱਖ ਤਕਲੀਫ ਰਾਹ ਦੀ ਹੁੰਦੀ ਹੈ ਵੀਰੇ, ਸਾਨੂੰ ਐਂ ਹੁੰਦਾ ਵੀ ਕੋਈ ਕੋਈ ਐਕਸੀਡੈਂਟ ਨਾ ਹੋ ਜੇ। ਹੁੰਦੇ ਵੀ ਵੀਰੇ ਸਾਡੇ ਪਿਛਲੇ ਸਾਲ ਸਾਡੇ ਪਿੰਡ ਭਾਗੀ ਗਿਆ ਤੇ ਮੁੰਡੇ ਦਾ ਕੁਲਦੀਪ ਆ, ਸਾਡੇ ਕੋਲ ਉਹ ਟੀਮ ਸੀਗੀ, ਉਹਨਾਂ ਦਾ ਐਕਸੀਡੈਂਟ ਹੋਇਆ ਪਿੰਡ ਤੋਂ ਹੈ ਨਾ। ਅਤੇ ਕਿਉਂਕਿ ਮੁੰਡੇ ਦੇ ਸੱਟਾਂ ਵੀ ਬਹੁਤ ਲੱਗੀਆਂ, ਉਹ ਵੀ ਰਾਤ ਨੂੰ ਵੀਰੇ 12-1 ਵਜੇ ਘਰੇ ਡੋਲੀ ਲਾਹ ਕੇ ਫੇਰ ਆਏ ਆ, ਕਿਉਂਕਿ ਸ਼ਾਮ ਨੂੰ ਵੀ ਬਹੁਤ ਲੇਟ ਹੋ ਜਾਂਦੇ ਆ, ਕਿਉਂਕਿ 6-7 ਵਜੇ ਤਾਂ ਵੀਰੇ ਬਰਾਤ ਪੈਲਸਾਂ ਦੇ ਵਿੱਚ ਤੁਰਦੇ ਆ। ਫਿਰ ਵੀਰੇ ਅਸੀਂ ਤਾਂ ਘਰੇ ਵੀ ਪਹੁੰਚਣਾ ਹੁੰਦਾ, ਫਿਰ ਘਰੇ ਜਾ ਕੇ ਡੋਲੀ ਲਾਹੁਣੀ, ਫਿਰ ਉੱਥੇ ਕਈ ਵਾਰ ਵੀਰੇ ਖਾਧੀ ਪੀਤੀ ਵਾਲੇ ਹੁੰਦੇ ਆ, ਉਹ ਵੀਰੇ ਤੁਸੀਂ 10-15 ਮਿੰਟ ਅੱਧਾ ਘੰਟਾ ਲਾ ਕੇ ਜਾਓ ਹੈ ਨਾ। ਕਈ ਵਾਰੀ ਤਾਂ ਵੀਰੇ ਉਹਨਾਂ ਤੋਂ ਵੀ ਜਾਨ ਛੁਡਾ ਕੇ ਨਿਕਲਣਾ ਪੈਂਦਾ, ਵੀਰੇ ਅਸੀਂ ਟਾਈਮ ਨਾਲ ਪਹੁੰਚਣਾ, ਸੁਬਾਹ ਨੂੰ ਫੇਰ ਪ੍ਰੋਗਰਾਮ 'ਤੇ ਜਾਣਾ। ਵੀਰੇ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਆਪਣਾ ਗਗਨ ਵੀਰੇ।
ਜੇ ਪੈਸਿਆਂ ਦੀ ਗੱਲ ਕਰੀਏ ਤਾਂ ਲੋਕ ਕਹਿੰਦੇ ਆ ਕਿ ਚੰਗੇ ਪੈਸੇ, ਮੋਟੇ ਪੈਸੇ ਤੁਸੀਂ ਕਮਾਉਂਦੇ ਹੋ, ਕੀ ਵਾਕਈ ਮੋਟੇ ਪੈਸੇ ਬਣਦੇ ਆ?
ਹੂੰ ਹੂੰ ਨਹੀਂ ਵੀਰੇ, ਤਾਂ ਵਹਿਮ ਹੀ ਹੁੰਦਾ ਹੈ ਨਾ, ਕਿਉਂਕਿ ਦੂਸਰੇ ਦੀ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਲੱਗਦਾ, ਕਿਉਂਕਿ ਖਰਚੇ ਵੀ ਪੈਂਦੇ ਵੀਰੇ, ਗੱਡੀ ਦੇ ਖਰਚੇ ਹੋ ਗਏ, ਮੁੰਡਿਆਂ ਦੇ ਖਰਚੇ ਹੋ ਗਏ ਹੈ ਨਾ। ਅਤੇ ਬਾਕੀ ਬੁਕਿੰਗ ਦੇ ਹਿਸਾਬ ਨਾਲ ਹੁੰਦਾ ਵੀਰੇ ਵੀ ਆਪਣੀ ਬੁਕਿੰਗ ਕੀ ਆ ਜਾਂ ਹੋਰ ਪਾਰਟੀਆਂ ਆਪਦੀ ਬੁਕਿੰਗ ਕੀ ਲੈਂਦੀਆਂ। ਹਰੇਕ ਵੀਰੇ ਬੁਕਿੰਗ ਦਾ ਅੱਡੋ ਅੱਡ ਚਾਰਜ ਹੁੰਦਾ ਹੈ ਨਾ। ਜਿਵੇਂ ਹੁਣ ਕੋਈ 20,000 ਵੀ ਲਈ ਜਾਂਦਾ, ਕੋਈ ਵੀਰੇ 15,000 ਵੀ ਲਈ, ਕੋਈ 10 ਵੀ ਲਈ ਜਾਂਦਾ, ਉਹ ਅਗਲੇ ਦੀ ਆਪਦੀ ਸੈਟਿੰਗ ਹੈ। ਪਰ ਬਾਕੀ ਵੀਰੇ ਸਾਰੇ ਖਰਚੇ ਕੱਢ ਕੇ ਬਸ ਉਹੀ 5-4 ਹਜ਼ਾਰ ਹੀ ਬਚਦਾ, ਕੋਈ ਐਡੀ ਵੱਡੀ ਵੀ ਨਹੀਂ ਵੀ ਯਾਰ 20,000 20 ਦਾ 20 ਬਚ ਗਿਆ, ਕਿਉਂਕਿ ਖਰਚੇ ਵੀਰੇ ਬਹੁਤ ਹੁੰਦੇ ਆ ਯਾਰ।
ਜੇ ਮੈਂ ਬਾਈ ਗੱਲ ਕਰਾਂ ਤਾਂ ਕਈ ਲੋਕ ਅਜਿਹੇ ਵੀ ਹੁੰਦੇ ਤੁਹਾਨੂੰ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਯਾਰ ਇਹ ਤਾਂ ਮਤਲਬ ਕੰਜਰਖਾਨਾ ਹੈਗਾ, ਇਹ ਤਾਂ ਕਿੱਤਾ ਤੁਹਾਡਾ ਸਹੀ ਨਹੀਂ, ਤੁਸੀਂ ਲੱਕ ਹਿਲਾ ਕੇ ਰੋਟੀ ਖਾਂਦੇ ਹੋ।
ਬਿਲਕੁਲ
ਇੱਦਾਂ ਦੀਆਂ ਲੋਕ ਵੀ ਤੁਹਾਨੂੰ ਮਿਲਦੇ ਆ ਜ਼ਿੰਦਗੀ ਦੇ ਵਿੱਚ?
ਮਿਲ ਜਾਂਦੇ ਵੀਰੇ, ਤੁਹਾਨੂੰ ਤਾਂ ਪਹਿਲਾਂ ਹੀ ਦੱਸਿਆ ਗਾ, ਜਿਹਨੇ ਨੇ ਕਹਿਣਾ ਉਹਨੇ ਤਾਂ ਵੀਰੇ ਕਹਿ ਦੇਣਾ ਹੈ ਨਾ। ਅਤੇ ਆਪਾਂ ਜਿਨ੍ਹਾਂ ਨੇ ਸੁਣਨਾ ਅਤੇ ਆਪਾਂ ਉਹਨਾਂ ਨੇ ਤਾਂ ਦੇਖ ਕੇ ਕਹਿ ਦੇਣਾ ਵੀ ਇਹ ਨਚਾਰ ਆ ਹੈ ਨਾ, ਪਰ ਆਪਾਂ ਉਹਦਾ ਸ਼ੌਂਕ ਵੀ ਦੇਖਣਾ ਵੀ ਨਹੀਂ ਸਾਡਾ ਯਾਰ ਵੀਰੇ, ਕਿਉਂਕਿ ਬੱਚੇ ਵੀ ਪਾਲਣੇ ਆ ਵੀਰੇ ਹੈ ਨਾ, ਪਰਿਵਾਰ ਵੀ ਪਾਲਣਾ, ਬੱਚੇ ਵੀ ਪਾਲਣੇ, ਕਿਉਂਕਿ ਕਬੀਲਦਾਰੀ ਜਦੋਂ ਸਿਰ ਪੈ ਜਾਂਦੀ ਆ ਬਾਈ, ਫਿਰ ਬੰਦੇ ਨੂੰ ਜਿਹੜੇ ਸ਼ੌਂਕ ਹੁੰਦੇ ਆ, ਉਹਨੂੰ ਸ਼ੌਂਕ ਨੂੰ ਮਾਰਨਾ ਵੀ ਪੈ ਜਾਂਦਾ। ਉਦੋਂ ਕੋਈ ਕੁਝ ਵੀ ਕਹੀ ਜਾਵੇ, ਫਿਰ ਉਹ ਚੀਜ਼ ਨੂੰ ਜੇ ਤਾਂ ਵੀਰੇ ਆਪਾਂ ਉਹ ਆਪਦਾ ਦਿਲ 'ਤੇ ਲਾ ਲਈ ਯਾਰ, ਫਿਰ ਤਾਂ ਆਪਾਂ ਸ਼ਾਇਦ ਛੱਡ ਵੀ ਦੇਈਏ, ਪਰ ਕਦੇ ਆਪਾਂ ਦਿਲ 'ਤੇ ਨਹੀਂ ਲਾਈ। ਆਪਾਂ ਕਹਿੰਦੇ ਵੀਰੇ ਕਹਿਣ ਵਾਲੇ ਤਾਂ ਕਹਿ ਦੇਣਾ, ਆਪਾਂ ਤਾਂ ਕੰਮ ਕਰਦੇ ਜਾਓ, ਗੱਲ ਖਤਮ।
ਬਈ ਜੇ ਆਪਾਂ ਆਮ ਲੋਕਾਂ ਤੋਂ ਛੱਡ ਕੇ ਰਿਸ਼ਤੇਦਾਰਾਂ ਵੱਲ ਆ ਗਏ ਤਾਂ ਰਿਸ਼ਤੇਦਾਰ ਵੀ ਕਈ ਵਾਰ ਇੱਦਾਂ ਦੇ ਹੁੰਦੇ ਆ, ਉਹ ਵੀ ਕਹਿੰਦੇ ਹੁੰਦੇ ਆ ਵੀ ਯਾਰ ਤੁਸੀਂ ਕਿਹੜੇ ਕੰਮ ਕਰਦੇ ਹੋ। ਮਤਲਬ ਸਾਡੀ ਜਾਂ ਪਰਿਵਾਰ ਦੀ ਗੱਲ ਕਰੀਏ, ਫੈਮਿਲੀ, ਤਾਂ ਉਹ ਵੀ ਕਹਿੰਦੇ ਵੀ ਸਾਡਾ ਨਾਮ ਖਰਾਬ ਹੁੰਦਾ ਹੈ ਨਾ, ਤੁਸੀਂ ਲੋਕਾਂ ਦੇ ਵਿਆਹਾਂ 'ਚ ਜਾ ਕੇ ਨੱਚਦੇ ਫਿਰਦੇ ਹੋ, ਤੁਸੀਂ ਬੋਲੀਆਂ ਪਾਉਂਦੇ ਫਿਰਦੇ ਹੋ, ਤੁਸੀਂ ਸਟੇਜਾਂ 'ਤੇ ਚੜ੍ਹ ਚੜ੍ਹ ਕੇ ਲੱਕ ਹਿਲਾਉਂਦੇ ਹੋ। ਰਿਸ਼ਤੇਦਾਰਾਂ ਵੱਲੋਂ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਕਦੇ ਰੋਕਿਆ ਟੋਕਿਆ ਗਿਆ ਵੀ ਨਹੀਂ, ਸਾਡਾ ਨਾਂ ਖਰਾਬ ਹੁੰਦਾ?
ਨਹੀਂ ਵੀਰੇ, ਚਲੋ ਥੋੜ੍ਹੀ ਜਿਹੀ ਅੜਚਨ ਤਾਂ ਜ਼ਰੂਰ ਆਉਂਦੀ ਪਹਿਲਾਂ ਪਹਿਲਾਂ, ਪਰਿਵਾਰ ਦੇ ਵਿੱਚ ਵੀ ਆਉਂਦੀ ਹੈ, ਰਿਸ਼ਤੇਦਾਰਾਂ ਦੇ ਵਿੱਚ ਵੀ ਆਉਂਦੀ ਵੀ ਯਾਰ ਤੁਸੀਂ ਖੇਤੀ ਕਰ ਲਓ, ਹੈ ਨਾ, ਕਿਉਂਕਿ ਜੱਟਾਂ ਦੇ ਮੁੰਡਿਆਂ ਦਾ ਵੀਰੇ ਪ੍ਰੋਬਲਮ ਆਉਂਦੀ ਆ, ਹੈ ਨਾ, ਕਿਉਂਕਿ ਮੈਂ ਆਪ ਖੇਤੀ ਕਰਦਾ ਸੀਗਾ ਪਹਿਲਾਂ, ਹੁਣ ਚਲੋ ਖੇਤੀ ਆਪਣਾ ਮਾਮਲੇ 'ਤੇ ਵੀਰੇ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਆਪਣਾ ਨਾਲ ਤਾਂ ਵੀਰੇ ਵਰਕਸ਼ਾਪ ਦਾ ਵੀ ਕੰਮ ਕਰੀਦਾ, ਕਿਉਂਕਿ ਸੀਜ਼ਨ ਵੇਲੇ ਫਿਰ ਇੱਧਰ ਆਪਣਾ ਪ੍ਰੋਗਰਾਮ ਚੱਲ ਪੈਂਦੇ 10ਵੀਂ 11ਵੇਂ ਮਹੀਨੇ ਦੇ ਵਿੱਚ, ਫਿਰ ਇੱਧਰ ਆ ਜਾਈਦਾ, ਹੈ ਨਾ। ਕਿਉਂਕਿ ਜਦੋਂ ਕੰਮ ਸ਼ੁਰੂ ਕਰਦੇ ਉਦੋਂ ਵੀਰੇ ਅੜਚਣ ਹਰੇਕ ਬੰਦੇ ਨੂੰ ਆਉਂਦੀ ਆ, ਕਿਉਂਕਿ ਜਦੋਂ ਫਿਰ ਨਾਮ ਬਣ ਜਾਂਦਾ, ਫਿਰ ਉਹੀ ਰਿਸ਼ਤੇਦਾਰ ਜਾਂ ਪਰਿਵਾਰ ਵਾਲੇ ਜਦੋਂ ਪੈਸੇ ਘਰੇ ਆਉਣ ਲੱਗ ਜਾਂਦੇ ਆ, ਫਿਰ ਜਾਂ ਨਾਂ ਬਣ ਜਾਂਦਾ, ਫਿਰ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਫਿਰ ਸ਼ਾਬਾਸ਼ੀ ਦਿੰਦੇ, ਨਹੀਂ ਯਾਰ ਤੂੰ ਬਹੁਤ ਵਧੀਆ ਕੰਮ ਕੀਤਾ, ਵਧੀਆ ਚਾਰ ਪੈਸੇ ਘਰੇ ਆਉਂਦੇ ਆ।
ਤੇ ਬਾਈ ਜੇ ਮੈਂ ਇਸ ਸਫ਼ਰ ਦੀ ਗੱਲ ਕਰਾਂ ਤਾਂ ਤੂੰ ਇਹ ਲਾਈਨ ਵੱਲ ਆਉਣਾ ਕਿਵੇਂ ਹੁੰਦਾ ਫਿਰ ਤੁਹਾਡਾ? ਮਤਲਬ ਜਿਹੜਾ ਤੁਸੀਂ ਕੰਮ ਕਰਦੇ ਹੋ ਗਰੁੱਪ ਦਾ, ਤੁਸੀਂ ਅੱਜ ਕੰਮ ਕਰਦੇ ਹੋ, ਕਿਵੇਂ ਸ਼ੁਰੂਆਤ ਹੁੰਦੀ ਹੈ ਗਰੁੱਪ ਦੀ?
ਗਰੁੱਪ ਦੀ ਵੀਰੇ ਪਹਿਲਾਂ ਤਾਂ ਦੇਖੋ ਇਹਦੇ ਬਾਰੇ ਸਿੱਖਣਾ ਹੀ ਪੈਂਦਾ ਵੀਰੇ, ਜਾਂ ਬੋਲੀਆਂ ਹੋ ਗਈਆਂ, ਹੈ ਨਾ, ਸਾਰੀ ਇਹਦੇ ਬਾਰੇ ਨੌਲੇਜ ਲੈਣੀ ਪੈਂਦੀ ਆ। ਅਤੇ ਬਾਕੀ ਵੀਰੇ ਡਰੈਸਾਂ 'ਤੇ ਗੱਲ ਜਾ ਵੜਦੀ ਆ, ਕਿਉਂਕਿ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਵੀਰੇ, ਇਹਦੇ ਵਿੱਚ ਚਲੋ ਠੀਕ ਆ ਵੀ ਜਿੰਨੀ ਕੁ ਆਪਣੀ ਕਲਾ ਉਹ ਵੀ ਕੰਮ ਕਰਦੀ ਆ, ਸਿੱਖਿਆ ਹੋਣਾ ਵੀ ਜ਼ਰੂਰੀ ਆ। ਉਹਦੇ ਨਾਲ ਨਾਲ ਵੀਰੇ ਆਪਣੇ ਡਰੈਸਅਪ 'ਤੇ ਬਹੁਤ ਇਹ ਜਿਵੇਂ ਕਹਿੰਦਾ ਵੀ ਡਿਪੈਂਡ ਆ, ਕਿਉਂਕਿ ਜੇ ਆਪਣੀ ਡਰੈਸਅਪ ਵਧੀਆ ਤਾਂ ਸੋਹਣੇ ਮੁੰਡੇ ਲੱਗੇ ਆ, ਤਾਂ ਹਰੇਕ ਬੰਦਾ ਆਪਣਾ ਭੱਜ ਕੇ ਕਾਰਡ ਫੜਦਾ, ਵੀਰੇ ਤੁਹਾਡਾ ਕਾਰਡ ਦਿਓ ਯਾਰ, ਹੈ ਨਾ। ਅਤੇ ਕੰਮ ਤਾਂ ਵੀਰੇ ਬਾਅਦ 'ਚ ਦੇਖਣਾ ਹੁੰਦਾ, ਸਭ ਤੋਂ ਪਹਿਲਾਂ ਤਾਂ ਆਪਣੀ ਕਲਾ ਵੀ ਕੰਮ ਕਰਦੀ ਵੀਰੇ, ਉਹਦੇ ਨਾਲ ਨਾਲ ਡਰੈਸਅਪ 'ਤੇ ਵੀ ਕੰਮ ਜਾਂਦਾ, ਹੈ ਨਾ। ਅਗਲਾ ਕਹਿੰਦਾ ਵੀ ਤੁਹਾਡੇ ਡਰੈਸਾਂ ਵਧੀਆ ਯਾਰ, ਕਿੱਥੋਂ ਬਣਵਾਈਆਂ? ਬਾਕੀ ਵੀਰੇ ਡਰੈਸਾਂ ਡਰੂਸਾਂ ਦਾ ਵੀ ਖਰਚੇ ਪੈ ਜਾਂਦੇ ਆ, ਡਰੈਸਾਂ ਜਿੰਨੀਆਂ ਵੀ ਬਣਦੀਆਂ ਫਗਵਾੜੇ ਤੋਂ ਬਣਦੀਆਂ, ਡਰੈਸਾਂ ਵੀ ਵਧੀਆ ਬਣਾ ਕੇ ਰੱਖੀ ਦੀਆਂ। ਅਤੇ ਬਾਕੀ ਵੀਰੇ ਗਗਨ ਵੀਰੇ ਬਾਬੇ ਦੀ ਮਿਹਰ, ਕੰਮ ਵੀ ਵਧੀਆ ਹੈਗਾ। ਹਾਂਜੀ।
ਇੱਕ ਪਾਸੇ ਤਾਂ ਜੇ ਮੈਂ ਗੱਲ ਕਰਾਂ ਸ਼ਾਬਾਸ਼ੀ ਦੇਣੀ ਤੁਹਾਨੂੰ ਬਣਦੀ ਹੈ, ਕਿਉਂਕਿ ਤੁਸੀਂ ਪੰਜਾਬ ਦਾ ਵਿਰਸਾ ਸਾਂਭਿਆ, ਤੁਸੀਂ ਪੰਜਾਬੀਅਤ ਨੂੰ ਸਾਂਭਿਆ, ਤੁਸੀਂ ਮਾਂ ਬੋਲੀ ਨੂੰ ਸਾਂਭਿਆ, ਕਿਉਂਕਿ ਬਹੁਤ ਸਾਰੀਆਂ ਅੱਜ ਕੱਲ੍ਹ ਪੰਜਾਬੀ ਵਿਰਸਾ ਸਾਡਾ ਖਤਮ ਹੁੰਦਾ ਜਾ ਰਿਹਾ, ਮਾਂ ਬੋਲੀ ਨੂੰ ਲੋਕ ਭੁੱਲਦੇ ਜਾ ਰਹੇ ਆ।
ਬਿਲਕੁਲ ਵੀਰੇ। ਹਾਂਜੀ ਹਾਂਜੀ।
ਪਰ ਸਲਾਮ ਵੀ ਤੁਹਾਨੂੰ ਕਰਨੀ ਬਣਦੀ ਹੈ ਕਿ ਤੁਸੀਂ ਵਿਰਸਾ ਸਾਂਭੀ ਬੈਠੇ ਹੋ, ਮਾਂ ਬੋਲੀ ਸਾਂਭੀ ਬੈਠੇ ਹੋ, ਸੱਭਿਆਚਾਰ ਸਾਡਾ ਸਾਂਭੀ ਬੈਠੇ ਹੋ, ਹੈ ਨਾ।
ਬਿਲਕੁਲ ਵੀਰੇ।
ਅਤੇ ਮਤਲਬ ਕਈ ਲੋਕ ਇੱਦਾਂ ਦੇ ਹੀ ਮਿਲਦੇ ਹੋਣਗੇ ਵੀ ਯਾਰ ਮੁੰਡਿਓ ਤੁਹਾਡੇ ਸ਼ਾਬਾਸ਼ ਏ, ਤੁਸੀਂ ਪੰਜਾਬੀ ਵਿਰਸਾ ਸਾਂਭੀ ਬੈਠੇ ਹੋ ਸਾਡਾ, ਫਿਰ ਉਦੋਂ ਕਿਵੇਂ ਮਹਿਸੂਸ ਹੁੰਦਾ?
ਬਿਲਕੁਲ ਵੀਰੇ, ਹੁਣ ਕਿਉਂਕਿ ਵੀਰੇ ਸਾਰੇ ਵਿਰਾਸਤੀ ਸਾਜ਼ ਹੁੰਦੇ ਆ ਨਾਲ ਸਾਡੇ, ਹੈ ਨਾ, ਕਿਉਂਕਿ ਬਖਤੂ ਹੋ ਗਿਆ ਵੀਰੇ, ਤੂੰਬੀ ਹੋ ਗਈ ਜਾਂ ਢੋਲ ਹੋ ਗਿਆ, ਹੈ ਨਾ, ਸਾਰੇ ਫੋਕ ਸਾਜ਼ ਨੇ, ਹੈ ਨਾ। ਅਤੇ ਜਿਹੜੇ ਉਹਨਾਂ ਚੀਜ਼ਾਂ ਨੂੰ ਪਿਆਰ ਕਰਨ ਵਾਲੇ ਵੀਰੇ, ਜਾਂ ਸਰੰਗੀ ਹੋ ਗਈ, ਹੈ ਨਾ, ਜਿਹੜੇ ਜਾਂ ਆਪਣੇ ਪੁਰਾਣੇ ਬਜ਼ੁਰਗ ਨੇ, ਉਹ ਜਦੋਂ ਉਹਨਾਂ ਚੀਜ਼ਾਂ ਨੂੰ ਪਿਆਰ ਕਰਦੇ ਆ ਅਤੇ ਉਹਨਾਂ ਚੀਜ਼ਾਂ ਨੂੰ ਵੱਜਦੇ ਸੁਣਦੇ ਆ ਤਾਂ ਬੜਾ ਬਾਈ ਦਿਲ ਨੂੰ ਸਕੂਨ ਹੁੰਦਾ, ਹੈ ਨਾ। ਜਾਂ ਬੁਗਤੂ ਸਾਜ਼ ਵੀਰੇ ਹੁਣ ਤਾਂ ਇਹ ਇਕੱਲਾ ਮਲਵਈ ਗਿੱਧੇ 'ਚ ਰਹਿ ਗਿਆ, ਕਿਉਂਕਿ ਪਹਿਲਾਂ ਆਮ ਮੇਲਿਆਂ ਦੇ ਵਿੱਚ ਵੀ ਵੱਜਦਾ ਸੀਗਾ ਅਤੇ ਇਹਨਾਂ ਚੀਜ਼ਾਂ ਨੂੰ ਜਿਹੜੇ ਵੀਰੇ ਪਿਆਰ ਕਰਨ ਵਾਲੇ ਹੈਗੇ, ਕਦਰ ਕਰਨ ਵਾਲੇ ਹੈਗੇ ਆ ਵੀਰੇ। ਜਿਹੜੀ ਨਵੀਂ ਜਿਵੇਂ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ, ਉਹ ਕਈ ਵਾਰੀ ਹੁਣ ਅਸੀਂ ਦੇਖਦੇ ਹੁੰਦੇ, ਜੇ ਅਸੀਂ ਬੈਠੇ ਹੁੰਦੇ ਹਾਂ, ਉਹ ਕਹਿਣਗੇ ਵੀਰੇ ਆਹ ਯਾਰ ਸਾਨੂੰ ਵਜਾ ਕੇ ਦਿਖਾਓ ਕੀ ਤਾਰ ਜੀ ਹੈ ਨਾ, ਇੱਦਾਂ ਉੱਦਾਂ। ਅਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਉਹਦੇ ਸ਼ਾਇਦ ਨਾਮ ਬਾਰੇ ਵੀ ਨਹੀਂ ਪਤਾ ਲੱਗਦਾ, ਪਰ ਉਹਨਾਂ ਨੂੰ ਵੱਜਦਾ ਵਧੀਆ ਲੱਗਦਾ ਗਾ। ਇਹ ਨਹੀਂ ਗੱਲ ਵੀ ਉਹਨਾਂ ਨੂੰ ਵੱਜਦਾ ਨਹੀਂ ਚੰਗਾ ਲੱਗਦਾ, ਉਹ ਉਸ ਚੀਜ਼ ਨੂੰ ਪਿਆਰ ਕਰਦੇ ਨੇ, ਪਰ ਉਹਨਾਂ ਨੂੰ ਕਈ ਵਾਰੀ ਉਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਕਿਉਂਕਿ ਬਾਈ ਸਾਰੇ ਪੁਰਾਣੇ ਸਾਜ਼ ਨੇ, ਵਿਰਾਸਤੀ ਸਾਜ਼ ਨੇ, ਹੈ ਨਾ, ਪਰ ਇਹਨੂੰ ਸਾਂਭਣ ਦੀ ਵੀ ਲੋੜ ਆ ਵੀਰੇ। ਪਰ ਮੈਂ ਸਾਰੇ ਜਿੰਨੇ ਵੀ ਮੇਰੇ ਭਰਾ ਕੰਮ ਕਰਦੇ ਨੇ ਮਲਵਈ ਗਿੱਧੇ ਦਾ, ਸਾਰੇ ਜਿਵੇਂ ਕਹਿੰਦੇ ਵੀ ਇਸ ਚੀਜ਼ ਦੇ ਵਧਾਈ ਦੇ ਵੀ ਹੱਕਦਾਰ ਨੇ, ਹੈ ਨਾ, ਅਤੇ ਵੀ ਜਿਹੜੇ ਇਸ ਚੀਜ਼ ਨੂੰ ਉਹ ਸਾਂਭੀ ਬੈਠੇ ਆ, ਵਧੀਆ ਸਾਂਭੀ ਰੱਖਣ।
ਬਾਈ ਜੇ ਮੈਂ ਗੱਲ ਕਰਾਂ ਮੁਸ਼ਕਲਾਂ ਦੀ, ਹੈ ਨਾ, ਮੁਸ਼ਕਲਾਂ ਤੁਸੀਂ ਦੱਸ ਕੇ ਹਟੇ ਹੋ ਪਹਿਲਾਂ ਬਹੁਤ ਸਾਰੀਆਂ, ਜਦੋਂ ਕੋਈ ਨਵੀਂ ਸ਼ੁਰੂਆਤ ਹੁੰਦੀ ਹੈ ਤਾਂ ਆਉਂਦੀਆਂ ਨੇ।
ਬਿਲਕੁਲ
ਚੱਲਦੇ ਸੀਜ਼ਨ ਵਿੱਚ ਵੀ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਬਿਲਕੁਲ ਵੀਰੇ। ਗਗਨ ਵੀਰੇ, ਪਹਿਲਾਂ ਤਾਂ ਇਹ ਗੱਲ ਹੋ ਜਾਂਦੀ ਹੈ ਨਾ ਵੀ ਕਈ ਵਾਰੀ ਤਾਂ ਪਾਰਟੀਆਂ ਪ੍ਰੋਗਰਾਮ ਬੁੱਕ ਕਰਵਾ ਦਿੰਦੀਆਂ, ਜਿਹੜੀ ਆਪਾਂ ਬੁਕਿੰਗ ਦੀ ਵੀ ਗੱਲ ਕਰਦੇ, ਕਿਉਂਕਿ ਵੀ ਪ੍ਰੋਬਲਮ ਹੀ ਹੁੰਦੀ ਵੀਰੇ। ਜਦੋਂ ਹੁਣ ਆਪਣਾ ਪ੍ਰੋਗਰਾਮ ਬੁੱਕ ਕਰਾ ਦੇਣਾ ਸੀ, ਸਾਰੀ ਟੀਮ ਰੈਡੀ ਕਰ ਦੇਣੇ ਵੀ ਆਹ ਦਿਨ ਦਾ ਆਪਣਾ ਪ੍ਰੋਗਰਾਮ ਬੁੱਕ ਆ, ਹੈ ਨਾ। ਕਈ ਵਾਰੀ ਵੀਰੇ ਪਾਰਟੀ ਘੱਟ 'ਤੇ ਮਿਲ ਜਾਂਦੀ ਆ ਤਾਂ ਉਹ ਕੈਂਸਲ ਵੀ ਕਰ ਦਿੰਦੇ ਆ। ਕਈ ਵਾਰ ਤਾਂ ਹੁਣ ਇੱਦਾਂ ਹੁੰਦਾ ਵੀ ਕਈਆਂ ਤੋਂ ਤਾਂ ਐਡਵਾਂਸ ਵੀਰੇ ਕਹੀਦਾ ਵੀਰੇ ਐਡਵਾਂਸ ਪਾ ਦਿਓ। ਕਈ ਵਾਰ ਇੱਦਾਂ ਦੇ ਮਿੱਤਰ ਪਿਆਰੇ ਬੁੱਕ ਕਰਵਾ ਦਿੰਦੇ ਆ ਜਿਨ੍ਹਾਂ ਨੂੰ ਐਡਵਾਂਸ ਬਾਰੇ ਕਹਿ ਹੀ ਨਹੀਂ ਸਕਦੇ ਵੀਰੇ ਐਡਵਾਂਸ ਪਾ ਦਿਓ, ਹੈ ਨਾ, ਕਿਉਂਕਿ ਸੱਚਾਈ ਹੈ ਵੀਰੇ। ਕਿਉਂਕਿ ਐਂ ਹੁੰਦਾ ਵੀ ਯਾਰ ਕੋਈ ਗੱਲ ਨਹੀਂ, ਮਿੱਤਰ ਪਿਆਰਾ ਉਹਨੇ ਬੁੱਕ ਕਰਾਇਆ ਵੀ ਆਪਾਂ ਇਹ ਤੋਂ ਕਾਹਤੋਂ ਐਡਵਾਂਸ ਮੰਗਣਾ, ਹੈ ਨਾ। ਅਤੇ ਫਿਰ ਜਾਣ ਆਉਣ ਦੀਆਂ ਦਿੱਕਤਾਂ ਅਤੇ ਵਿੱਚ ਵੀਰੇ ਇਹ ਹੁੰਦਾ ਕਿਉਂਕਿ ਸ਼ਾਮ ਨੂੰ ਪੇਮੈਂਟ ਮਿਲਦੀ ਹੈ ਵੀਰੇ, ਉਹ ਵੀ ਸਾਰਾ ਕੰਮ ਜਦੋਂ ਹੋ ਜਾਂਦਾ ਗਾ ਸ਼ਾਮ ਨੂੰ, ਜੇ ਚੰਗਾ ਲੱਗਿਆ ਤਾਂ ਪਾਰਟੀ ਖੁਸ਼ ਹੋ ਕੇ ਪੇਮੈਂਟ ਕਈ ਵਾਰੀ ਦੇ ਵੀ ਦਿੰਦੀ ਆ, ਅਤੇ ਕਈ ਵਾਰੀ ਬਈ ਕੁੰਡੀ ਜੇ ਅੜ ਜੇ ਤਾਂ ਪੇਮੈਂਟ ਖਤਮ ਹੋਣ ਵਾਲੀ ਵੀ ਗੱਲ ਹੋ ਜਾਂਦੀ ਹੈ ਨਾ, ਉਹ ਵੀ ਪੱਲੇ ਪੈਣ ਵਾਲੀ ਗੱਲ ਹੋ ਜਾਂਦੀ ਆ। ਪਰ ਸਾਡੇ ਨਾਲ ਬਹੁਤ ਘੱਟ ਹੋਇਆ ਗਾ, ਸਾਡੇ ਨਾਲ ਤਾਂ ਸ਼ਾਇਦ ਨਹੀਂ ਹੋਇਆ, ਸ਼ਾਇਦ ਹੋਰ ਪਾਰਟੀਆਂ ਨਾਲ ਕਈ ਵਾਰੀ ਹੋ ਵੀ ਜਾਂਦਾ। ਇਹ ਵੀ ਵੀਰੇ ਇੱਕ ਯਾਰ ਕਹਿੰਦੇ ਮੁਸ਼ਕਿਲ ਹੀ ਹੈ, ਕਈ ਵਾਰੀ ਹੁਣ ਸ਼ਾਮ ਨੂੰ ਪੇਮੈਂਟ ਮਿਲਣੀ ਹੁੰਦੀ ਆ, ਕਿਉਂਕਿ ਸੁਬਾਹ ਤਾਂ ਵੀਰੇ ਕੋਈ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਦਿੰਦਾ ਨਹੀਂ ਗਾ, ਸ਼ਾਮ ਨੂੰ ਦਿੰਦਾ। ਉਹ ਵੀਰੇ ਕਈ ਵਾਰ ਦੀ ਸ਼ਾਇਦ ਗਰੁੱਪਾਂ ਦੀਆਂ ਪੇਮੈਂਟ ਮਰ ਵੀ ਜਾਂਦੀ ਹੋਵੇ, ਪਰ ਸਾਡੇ ਨਾਲ ਸ਼ਾਇਦ ਫਿਲਹਾਲ ਅਜੇ ਤੱਕ ਕੁਛ ਵੀ ਨਹੀਂ ਹੋਇਆ ਇੱਦਾਂ ਦਾ।
ਜਿਵੇਂ ਬਹੁਤ ਸਾਰੇ ਬਾਈ ਗਰੁੱਪ ਹੈਗੇ ਆ, ਕਈ ਵਾਰ ਮਤਲਬ ਪੇਮੈਂਟਾਂ ਕਹਿੰਦੇ ਮਰ ਜਾਂਦੀਆਂ ਤਾਂ ਮਤਲਬ ਸਾਰਿਆਂ ਦੀ ਪੇਮੈਂਟ ਇੱਕ ਮੋਢੀ ਜਿਹੜਾ ਹੁੰਦਾ ਤਾਂ ਉਹਦੇ ਜੁੰਮੇ ਪੈ ਜਾਂਦੀ ਹੈ, ਹੈ ਨਾ।
ਬਿਲਕੁਲ ਵੀਰੇ,
ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਦੇਖਣ ਨੂੰ ਮਿਲਦੀਆਂ। ਕਈ ਵਾਰ ਕਹਿੰਦੇ ਜਦੋਂ ਅਸੀਂ ਰਾਤਾਂ ਨੂੰ ਆਉਂਦੇ ਹਾਂ ਰਿਸਕ ਬਹੁਤ ਹੁੰਦਾ, ਕਿਉਂਕਿ ਧੁੰਦਾਂ ਦਾ ਟਾਈਮ ਹੁੰਦਾ, ਜਦੋਂ ਤੁਸੀਂ ਟਰੈਵਲ ਕਰਦੇ ਹੋ ਬਹੁਤ ਸਾਰੇ ਐਕਸੀਡੈਂਟ ਵੀ ਹੁੰਦੇ ਨੇ।
ਬਹੁਤ ਜ਼ਿਆਦਾ।
ਪਿਛਲੇ ਜਿਵੇਂ ਦੇਖਿਆ ਸੀ ਖਬਰਾਂ ਦੇ ਵਿੱਚ ਵੀ ਇੱਕ ਟੀਮ ਦਾ ਐਕਸੀਡੈਂਟ ਹੋ ਗਿਆ ਸੀ, ਹੈ ਨਾ।
ਬਿਲਕੁਲ ਜੀ।
ਅਤੇ ਹੋਰ ਬਾਈ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਮਤਲਬ ਫੇਸ ਕਰਨੀਆਂ ਪੈਂਦੀਆਂ ਇਹ ਫੀਲਡ ਦੇ ਵਿੱਚ?
ਇਹੀ ਹੈ ਵੀਰੇ ਵੀ ਜਿਹੜਾ ਸੁਬਾਹ ਤੁਹਾਨੂੰ ਮੈਂ ਦੱਸਿਆ ਵੀ ਧੁੰਦ ਦੇ ਵਿੱਚ ਤੁਰਨਾ ਵੀਰੇ, ਹੈ ਨਾ। ਪਹਿਲਾਂ ਤਾਂ ਸੁਬਾਹ ਧੁੰਦ ਦੇ ਵਿੱਚ ਜਾਂਦੇ, ਉਦੋਂ ਵੀ ਡਰ ਹੀ ਹੁੰਦਾ ਵੀ ਕਈ ਵਾਰੀ ਕੋਈ ਆਪਣਾ ਯਾਰ ਕੋਈ ਗੱਲਬਾਤ ਹੀ ਨਾ ਹੋ ਜੇ ਰਸਤੇ ਦੇ ਵਿੱਚ। ਫਿਰ ਵੀਰੇ ਉੱਥੋਂ ਪ੍ਰੋਗਰਾਮ ਲਾਈਦਾ, ਫਿਰ ਸ਼ਾਮ ਨੂੰ ਅਸੀਂ ਤਾਂ ਖਿੱਚ ਕਰਦੇ ਹਾਂ ਵੀ ਥੋੜ੍ਹਾ ਜਿਹਾ ਟਾਈਮ ਨਾਲ ਤੁਰ ਪੈਂਦੇ ਸੀ ਵੀ ਆਪਦਾ ਟਾਈਮ ਨਾਲ ਵੀਰੇ ਘਰੇ ਬੱਚਿਆਂ ਦੇ ਵਿੱਚ ਪਹੁੰਚ ਗਏ। ਪਰ ਕਈ ਵਾਰੀ ਪਾਰਟੀਆਂ ਇੱਦਾਂ ਦੀਆਂ ਹੁੰਦੀਆਂ ਵੀਰੇ ਟਾਈਮ ਨਾਲ ਵੀ ਆ ਜਾਂਦਾ, ਪਰ ਮੈਂ ਕਹਿੰਦਾ ਕੋਈ ਹੋ ਵੀਰੇ ਜਿਹੜਾ ਅਸੀਂ ਸੁਨੇਹਾ ਪ੍ਰੋਗਰਾਮ ਲਾ ਕੇ ਵਾਪਸ ਆਉਂਦੇ ਹੋਵਾਂਗੇ, ਨਹੀਂ ਤਾਂ ਵੀਰੇ 6, 6:30, 7 ਵਜੇ ਤਾਂ ਜਿਹੜੀ ਪਾਰਟੀ ਹੈ, ਜਿਹੜੀ ਬਰਾਤ ਆ, ਡੋਲੀ ਦੀ ਰਵਾਨਗੀ ਵੀ 6, 6:30 ਹੁੰਦੀ ਹੈ ਪੈਲਸ ਦੇ ਵਿੱਚੋਂ, ਕਿਉਂਕਿ ਸਿਆਲਾਂ ਦੇ ਵਿੱਚ ਤਾਂ ਵੀਰੇ ਟਾਈਮ ਨਾਲ ਧੁੰਦ ਪੈਣ ਲੱਗ ਜਾਂਦੀ ਹੈ ਨਾ। ਫਿਰ ਸਾਨੂੰ ਤਾਂ ਜਾਣੀ ਕਿ ਪਾਰਟੀ ਦੇ ਘਰੋਂ ਜਿੱਥੇ ਅਸੀਂ ਪ੍ਰੋਗਰਾਮ ਲਾਉਣੇ ਆ ਵੀਰੇ, ਉੱਥੋਂ ਹੀ ਤੁਰਦਿਆਂ ਨੂੰ ਸਾਨੂੰ 10, 10:30 ਵੱਜ ਜਾਂਦੇ ਆ। ਕਈ ਵਾਰੀ ਤਾਂ ਵੀਰ ਜੀ ਗਗਨ ਵੀਰੇ ਇੱਦਾਂ ਵੀ ਹੋਇਆ ਗਾ ਸਾਡੇ ਨਾਲ ਵੀ ਮੰਨ ਲਓ ਰਾਤ ਨੂੰ 12, 1 ਵਜੇ ਆਏ, ਤੜਕੇ 3 ਵਜੇ ਫੇਰ ਤੁਰ ਪਏ ਆ ਕੇ ਵੀਰੇ। ਫਿਰ ਵੀ ਡਰੈਸਾਂ ਰਾਤ ਨੂੰ ਵਾਸ਼ ਵੀ ਕਰਾਉਣੇ ਹੁੰਦੀਆਂ, ਫਿਰ ਉਹਨਾਂ ਨੂੰ ਪ੍ਰੈਸ ਵੀ ਕਰਨਾ ਹੁੰਦਾ ਹੈ ਨਾ, ਕਿਉਂਕਿ ਬੁਰੀਆਂ ਲੱਗਦੀਆਂ ਵੀਰੇ ਜੋ ਕਈ ਵਾਰੀ ਮੈਲੀਆਂ ਹੋ ਜਾਂਦੀਆਂ।
ਮਤਲਬ ਸੌਣ ਦਾ ਟਾਈਮ ਹੀ ਨਹੀਂ ਮਿਲਦਾ।
ਬਿਲਕੁਲ ਵੀਰੇ, ਸੌਣ ਦਾ ਟਾਈਮ ਵੀ ਨਹੀਂ ਹੁੰਦਾ, ਗੱਡੀਆਂ ਦੇ ਵਿੱਚ ਵੀਰੇ ਸੌਂਈਦਾ ਹੈ ਨਾ, ਜਾਂ ਡਰਾਈਵਰ ਨੂੰ ਕਹਿੰਦੇ ਵੀਰੇ ਤੂੰ ਤੋਰੀ ਚੱਲ, ਅਸੀਂ ਤਾਂ ਵੀਰੇ ਕਈ ਵਾਰੀ ਸਾਰੇ ਹੀ ਸੌਂ ਜਾਂਦੇ ਹਾਂ।
ਤੇ ਡਰਾਈਵਰ ਵੀਰੇ ਆਪਦਾ ਧਿਆਨ ਨਾਲ ਵਿਚਾਰਾ ਗੱਡੀ ਚਲਾਉਂਦਾ ਗਾ, ਪਰ ਡਰਾਈਵਰ ਵੀਰੇ ਨੂੰ ਮੁਸ਼ਕਲ ਆਉਂਦੀ ਕਿਉਂਕਿ ਵੀਰੇ ਧੁੰਦ ਦੇ ਵਿੱਚ ਚਲਾਉਣਾ ਬਹੁਤ ਔਖਾ ਹੁੰਦਾ। ਕਈ ਵਾਰੀ ਤਾਂ ਟਾਈਮ ਰੱਖ ਕੇ ਤੁਰਨਾ ਪੈਂਦਾ 2-2 3-3 ਘੰਟੇ, ਫਿਰ ਉਹਦਾ ਕਰਕੇ ਵੀਰੇ ਗਗਨ ਵੀਰੇ ਕਈ ਵਾਰੀ ਸਾਨੂੰ ਸਿੱਧਿਆਂ ਤੁਰਨਾ ਪੈਂਦਾ, ਧੁੰਦ ਦੇ ਵਿੱਚ ਬਹੁਤ ਮੁਸ਼ਕਲ ਹੁੰਦਾ ਸਾਡੇ ਪਿੰਡ।
ਬਈ ਕਈ ਕਈ ਲੋਕ ਨਾ ਇਸ ਤਰ੍ਹਾਂ ਦੇ ਹੁੰਦੇ ਆ, ਕਈ ਲੋਕ ਇਹ ਗੱਲਾਂ ਕਰਦੇ ਹੁੰਦੇ ਵੀ ਜਿਹੜੇ ਨੱਚਣ ਗਾਉਣ ਵਾਲੇ ਮੁੰਡੇ ਹੁੰਦੇ ਆ, ਆਮ ਤੌਰ ਤੇ ਜਿਹੜੇ ਆ ਨੋਰਮਲ ਘਰਾਂ ਦੇ ਹੁੰਦੇ ਆ, ਮਤਲਬ ਹਨਾ ਕਹਿ ਸਕਦੇ ਆ ਵੀ ਥਰਡ ਕਲਾਸ ਆਪਾਂ ਕਹਿ ਸਕਦੇ ਆ, ਜਾਂ ਜਿਹੜੇ ਅਨਐਜੂਕੇਟਡ ਲੋਕ ਆ, ਵੀ ਇਹ ਜ਼ਿਆਦਾਤਰ ਲੋਕ ਉਹ ਕੰਮ ਕਰਦੇ ਆ ਹਨਾ, ਤੇ ਇਹੋ ਜਿਹੀ ਕੋਈ ਗੱਲਬਾਤ ਹੈਗੀ ਆ?
ਹਾਂਜੀ ਹਾਂਜੀ, ਬਿਲਕੁਲ ਵੀਰੇ। ਨਹੀਂ ਵੀਰੇ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਨਹੀਂ ਗੱਲ ਵੀ ਜਾਂ ਵੀ ਕਿਉਂਕਿ ਵੀਰੇ ਇੱਦਾਂ ਸਭ ਤੋਂ ਵੱਡਾ ਤਾਂ ਪੁਆਇੰਟ ਇਹ ਹੈ ਵੀਰੇ, ਹੁਣ ਮੁੰਡੇ ਪੜ੍ਹੇ ਲਿਖੇ ਸਾਰੇ ਫਿਰਦੇ ਆ ਵੀਰੇ, ਰੁਜ਼ਗਾਰ ਕਿਸੇ ਨੂੰ ਮਿਲਦਾ ਨਹੀਂ, ਹੈ ਨਾ। ਅਤੇ ਜਿਹੜਾ ਮੁੰਡਾ ਜਾਣੀ ਕਿ ਕੰਮ ਸਿੱਖ ਜਾਂਦਾ ਵੀਰੇ, ਉਹੀ ਆਪਣਾ ਗਰੁੱਪ ਬਣਾ ਲੈਂਦਾ। ਕੋਈ ਇਹਦੇ ਵਿੱਚ ਮਿਹਣਾ ਵੀ ਕੋਈ ਨਹੀਂ ਵੀਰੇ ਆਪਦੇ ਕੰਮ ਦਾ, ਹੈ ਨਾ, ਕਿਉਂਕਿ ਕੰਮ ਤਾਂ ਕਰਨਾ ਹੀ ਕਰਨਾ ਵੀਰੇ। ਜੇ ਪੜ੍ਹਾਈ ਕੰਮ ਨਹੀਂ ਆਉਂਦੀ, ਪੜ੍ਹੇ ਲਿਖੇ ਮੁੰਡੇ ਬਹੁਤ ਤੁਰੇ ਫਿਰਦੇ ਆ, ਜ਼ਿਮੀਂਦਾਰਾਂ ਦੇ ਮੁੰਡੇ ਵੀ ਆ, ਸਾਰੀਆਂ ਕਾਸਟਾਂ ਦੇ ਮੁੰਡੇ ਕੰਮ ਕਰਦੇ। ਇਹ ਨਹੀਂ ਗੱਲ ਵੀ ਯਾਰ ਜਿਹੜੇ ਵਧੀਆ ਘਰਾਂ ਦੇ ਮੁੰਡੇ ਉਹ ਕੰਮ ਨਹੀਂ ਕਰਦੇ, ਕਰਦੇ ਆ ਵੀਰੇ, ਸ਼ੌਂਕ ਆ ਉਹਨਾਂ ਨੂੰ ਯਾਰ, ਹੈ ਨਾ। ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ ਇਹਦੇ ਬਿਨਾਂ ਸਕੂਨ ਨਹੀਂ ਜਿੰਨਾ, ਜਿਹੜਾ ਸ਼ੌਂਕ ਉਹਨੂੰ ਪੂਰਾ ਕਰਨਾ ਹੀ ਪੈਂਦਾ। ਅਤੇ ਕੰਮ ਵੀ ਕੋਈ ਮਾੜਾ ਨਹੀਂ ਵੀਰੇ, ਜਿਹੜਾ ਸ਼ੌਂਕ ਉਹਨੂੰ ਕਰਨਾ ਚਾਹੀਦਾ ਹੈਗਾ, ਹੈ ਨਾ। ਸੰਗਣ ਸੁਣਾਉਣ ਦੇ ਵਿੱਚ ਕੋਈ ਲੋੜ ਹੀ ਨਹੀਂ ਗੀ।